ਮੇਰੀ ਹਰੇਕ ਭਰਾ ਨੂੰ, ਜਿਸ ਤਰ੍ਹਾਂ ਤੁਸੀਂ ਅੱਗੇ ਵੀ ਬੜੀ ਹਿੰਮਤ ਕੀਤੀ ਪੰਜਾਬ ਲਈ ਔਰ ਤੁਸੀਂ ਆਪਣੀ ਹੋਂਦ ਦੱਸਤੀ ਕਿ ਪੰਜਾਬ 'ਚ ਜਿੱਡੀ ਮਰਜ਼ੀ ਆਫਤ ਆ ਜਾਏ, ਅਸੀਂ ਉਹਨੂੰ ਨਜਿੱਠਣ ਲਈ ਸਰਕਾਰ ਤਾਂ ਹੈ, ਪਰ ਅਸੀਂ ਵੀ ਸਮਰੱਥ ਹੈ ਆਪਣੇ ਆਪ 'ਚ, ਅਸੀਂ ਉਹਨੂੰ ਕਵਰ ਕਰਾਂਗੇ। ਤੇ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਵੀਰੋ ਸਾਨੂੰ ਉੱਥੇ ਬੋਰੀਆਂ ਦਾ ਵੀ ਇੰਤਜ਼ਾਮ ਹੋ ਜਾਏਗਾ ਔਰ ਜਾਲ ਦਾ ਵੀ ਇੰਤਜ਼ਾਮ ਹੋ ਜਾਏਗਾ। ਸਾਨੂੰ ਉੱਥੇ ਮਿੱਟੀ ਚਾਹੀਦੀ ਆ ਔਰ ਮੈਂ ਨੰਬਰ ਬੋਲ ਦਿੰਨਾ। ਨੰਬਰ ਹੈਗਾ ਉਹਨਾਂ ਦਾ ਸਤਾਨਵੇਂ ਸੱਤ ਸੌ ਸਤਾਨਵੇਂ ਇਕਹੱਤਰ ਅੱਠ ਸੌ ਇਕਤਾਲੀ। ਤਾਂ ਸਰਪੰਚ ਸਾਹਿਬ ਦਾ ਨੰਬਰ ਆ ਬਾਹਠ ਅੱਠ ਸੌ ਨੌਂ ਇੱਕੀ ਅੱਠ ਸੌ ਇਕਤਾਲੀ। ਇੱਕ ਸਤਨਾਮ ਸਿੰਘ ਜੀ ਆ, ਉਹਨਾਂ ਦਾ ਵੀ ਨੋਟ ਕਰ ਲਓ, ਅਠਾਨਵੇਂ ਪੰਜ ਸੌ ਚੁਰੰਜਾ ਅਠਤਾਲੀ ਇੱਕ ਸੌ ਪਚਾਸੀ ਚੁਰਾਸੀ ਇੱਕ ਸੌ ਪਚਾਸੀ। ਤੇ ਵੀਰੋ, ਤੇਲ ਦਾ ਵੀ ਇੰਤਜ਼ਾਮ ਹੋ ਗਿਆ, ਤੇਲ ਵੀ ਮਿਲੇਗਾ ਵੀਰੋ। ਔਰ ਜਿੰਨਾ ਵੀ ਕੋਈ ਵੱਧ ਤੋਂ ਵੱਧ ਰੇਤਾ ਦੀਆਂ ਟਰਾ ਮਿੱਟੀ ਦੀਆਂ ਟਰਾਲੀਆਂ, ਮਿੱਟੀ ਥੋੜੀ ਸੌਫਟ ਲੈ ਕੇ ਆਇਓ ਕਿਉਂਕਿ ਇਹ ਰੇਤਲਾ ਇਲਾਕਾ ਆ। ਤੇ ਜਿੰਨੀਆਂ ਵੀ ਤੁਸੀਂ ਕੱਲ ਤੋਂ, ਸੋਮਵਾਰ ਤੋਂ ਨੌਂ ਵਜੇ ਤੋਂ ਸਟਾਰਟ ਕੰਮ ਹੋ ਜਾਏਗਾ, ਜਿੰਨੇ ਵੀ ਤੁਸੀਂ ਉੱਥੇ ਪਹੁੰਚ ਸਕਦੇ ਹੋ, ਜ਼ਰੂਰ ਪਹੁੰਚੋ।